ਦਲ ਦੇ ਜਿੰਨੇ ਵੀ ਇੱਥੇ ਵੀਰ ਖੜੇ ਆ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਹੈ, ਤੁਸੀਂ ਜਿਹੜਾ ਮਾਹਲਾ ਸਾਹਿਬ ਦੇ ਨਾਲ ਬਰਾਬਰ ਮੋਢਾ ਨਾਲ ਮੋਢਾ ਲਾ ਕੇ ਖੜੇ ਔਰ ਪ੍ਰਸ਼ਾਸਨ ਨੂੰ ਇੰਨਾ ਕੁ ਦਬਾਅ ਇਸ ਚੀਜ਼ ਦਾ ਪ੍ਰਸ਼ਾਸਨ ਤੇ ਪਿਆ ਕਿ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਹੈਗੇ ਆ, ਮਾਹਲਾ ਸਾਹਿਬ ਦੀ ਰਹਿਨੁਮਾਈ ਥੱਲੇ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਨੋਮੀਨੇਸ਼ਨ ਆਪਾਂ ਕੱਲ੍ਹ ਨੂੰ ਫਾਈਲ ਕਰਾਂਗੇ। ਔਰ ਨੌ ਵੱਜ ਕੇ ਤੀਹ ਮਿੰਟ ਤੇ ਕੈਂਡੀਡੇਟ, ਉਹਦੇ ਨਾਲ ਪ੍ਰਪੋਜ਼ਰ, ਨਾਲ ਸੈਕੰਡਰ, ਨਾਲ ਸਾਡਾ ਇੱਕ ਲਾ ਆਫੀਸਰ ਔਰ ਪ੍ਰੈਸ ਨੇ ਤਾਂ ਰੂਟੀਨ ਚ ਇਹਨਾਂ ਦੇ ਯੈਲੋ ਕਾਰਡ ਬਣੇ ਆ, ਕਹਿੰਦੇ ਉਹਨਾਂ ਨੇ ਤਾਂ ਰਹਿਣਾ ਹੀ ਰਹਿਣਾ ਇੱਥੇ। ਸੋ ਆਪਾਂ ਨੌ ਵੱਜ ਕੇ ਤੀਹ ਮਿੰਟ ਤੇ ਉਸੇ ਜਗ੍ਹਾ ਤੇ ਇਕੱਠੇ ਹੋਵਾਂਗੇ ਜਿੰਨੇ ਨਾਲ। ਔਰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵਰਕਰ ਅੱਜ ਹੈ, ਕੱਲ ਇਸ ਤੋਂ ਡਬਲ ਆਪਣੇ ਆਪਣਾ ਵਹੀਕਲ ਇੱਕ ਅੱਧਾ ਯਾਰ ਦੋਸਤ ਨੂੰ ਵੰਗਾਰ ਪਾ ਕੇ ਨਾਲ ਲੈ ਕੇ ਆਉਣਾ, ਕਿਉਂਕਿ ਕੱਲ ਇਸ ਤੋਂ ਡਬਲ ਚਾਹੀਦੇ ਆਪਾਂ ਨੂੰ ਵਰਕਰ, ਕਿਉਂਕਿ ਸਾਰੇ ਜਿੰਨੇ ਆਪਣੇ ਉਮੀਦਵਾਰ ਆਪਾਂ ਵੇਖਿਆ ਵਾ ਜਿਹੜੇ ਹਲਕਿਆਂ ਦੇ ਵਿੱਚ, ਹੋਰਾਂ ਦੇ ਵਿੱਚ ਪੰਚਾਇਤਾਂ ਵਾਲੇ ਔਰਤਾਂ ਨਾਲ ਜੋ ਬਦਤਮੀਜ਼ੀ, ਜੋ ਘਟੀਆ ਹਰਕਤ ਗਿਰੀ ਵੀ ਹੋਈ ਹੈ ਇਸ ਸਰਕਾਰ 'ਚ, ਕਦੇ ਨਹੀਂ ਹੋਏਗੀ। ਔਰ ਨਾ ਹੀ ਕਦੇ ਆਏ ਕਿਤੇ ਘਰ ਦੀਆਂ ਕਿਸੇ ਦੀਆਂ ਔਰਤਾਂ ਇਹ ਪੰਜ ਪੰਜ ਘੰਟੇ ਖੜੀਆਂ ਜਿਵੇਂ ਇਸ ਸਿਸਟਮ ਇਸ ਸਰਕਾਰ ਦੌਰਾਨ ਖੜੀਆਂ। ਸੋ ਇਸ ਕਰਕੇ ਇਸ ਤੋਂ ਡਬਲ ਜਾਣਿਆਂ ਨੇ ਆਉਣਾ ਵਾ ਜਿੰਨੇ ਤੁਸੀਂ ਆਏ ਹੋ ਅੱਜ। ਮੇਰਾ ਭਰਾ ਨੌ ਤੀਹ ਤੇ ਉੱਥੇ ਮਾਹਲਾ ਸਾਹਿਬ ਉਦੋਂ ਲੀਡ ਕਰਨਗੇ ਸਾਰੇ ਗਰੁੱਪ ਨੂੰ, ਆਪਾਂ ਇੱਥੇ ਆਵਾਂਗੇ। ਉਸ ਤੋਂ ਬਾਅਦ ਉਮੀਦਵਾਰਾਂ ਨੂੰ ਨਾਲ ਲਿਜਾ ਕੇ ਸਾਰਿਆਂ ਦੇ ਨੋਮੀਨੇਸ਼ਨ, ਕਹਿਣ ਦਾ ਮਤਲਬ ਆਪਾਂ ਸੁੱਖ ਉਮੀਦਵਾਰਾਂ ਦੇ ਪ੍ਰਚਾਰ ਤੇ ਤਗੜੇ ਹੋ ਕੇ ਲੱਗਣ ਤੇ ਉੱਪਰ ਵਾਲਾ ਕਿਰਪਾ ਕਰੂਗਾ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੂ ਨਗਰ ਕੌਂਸਲ ਤੇ ਮਹਾਰਾਜ ਕਿਰਪਾ ਜ਼ਰੂਰ ਕਰਨਗੇ, ਕਿਉਂਕਿ ਐਡਾ ਵੱਡਾ ਇਕੱਠ ਜਿਹੜਾ ਤੁਹਾਡਾ ਹੈਗਾ, ਐਡਾ ਜਿਹੜਾ ਮਜ਼ਬੂਤ ਆਪਣਾ ਧੜਾ ਹੈਗਾ ਵਾ ਮਾਹਲਾ ਸਾਹਿਬ ਦੀ ਰਹਿਨੁਮਾਈ ਹੇਠ, ਜ਼ਰੂਰ ਆਪਾਂ ਨੂੰ ਉੱਪਰ ਵਾਲਾ ਫਤਿਹ ਬਖਸ਼ੂਗਾ ਇਸ ਮੋਰਚੇ 'ਚ। ਤੇ ਕੱਲ ਨੂੰ ਸਾਢੇ ਨੌ ਵਜੇ ਸਰਦਾਰ ਮਾਹਲਾ ਦੇ ਨਾਲ ਆਪਾਂ ਉੱਥੇ, ਜਿੱਥੇ ਅੱਜ ਆਪਾਂ ਇਕੱਠੇ ਹੋਏ ਹਾਂ, ਸਵੇਰੇ ਸਾਢੇ ਨੌ ਵਜੇ ਆਪਾਂ ਉੱਥੇ ਮਿਲਾਂਗੇ। ਔਰ ਡਬਲ ਇਸ ਤੋਂ ਮੇਰਾ ਭਰਾ ਜਿੰਨੇ ਵੀ ਅੱਜ ਆਏ ਹੋ, ਡਬਲ ਮੇਰਾ ਵੀਰ ਦੁੱਗਣੀ ਗਿਣਤੀ 'ਚ ਕੱਲ ਨੂੰ ਆਇਓ। Thank you.
ਬਹੁਤ ਬਹੁਤ ਧੰਨਵਾਦ ਐਡਵੋਕੇਟ ਰਾਜਪਾਲ ਸ਼ਰਮਾ ਜੀ, ਉਹਨਾਂ ਨੂੰ ਸੁਬਾਹ ਤੋਂ ਲੈ ਕੇ ਨਾਲ ਦੇ ਲਈ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਇਸ ਹਲਕੇ ਦੇ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਸਰਦਾਰ ਤੀਰ ਸਿੰਘ ਜੀ ਮਾਹਲਾ ਸਾਹਿਬ, ਜਿਨ੍ਹਾਂ ਦੀ ਅਗਵਾਈ ਹੇਠ ਦੀ ਸਵੇਰ ਤੋਂ ਲੈ ਕੇ ਪਾਰਟੀ ਨੂੰ ਤੇ ਪਾਰਟੀ ਦੇ ਉਮੀਦਵਾਰਾਂ ਨੂੰ ਸਮਰਥਨ ਦੇਣ ਲਈ ਇਕੱਤਰ ਹੋਇਆ, ਉਹਨਾਂ ਲਈ ਸਰਦਾਰ ਤੀਰ ਸਿੰਘ ਜੀ ਮਾਹਲਾ ਆਪਣੇ ਜੋ ਮਨ ਦੇ ਜੋ ਸ਼ਬਦ ਨੇ ਫਿਰ ਪ੍ਰਸ਼ਾਸਨ ਨੂੰ ਮਿਲਣ ਤੋਂ ਬਾਅਦ ਕੀ ਗੱਲਬਾਤ ਹੋਈ, ਉਹਦੇ ਮੁਤਾਬਕ ਤੇ ਕੱਲ੍ਹ ਦਾ ਜੋ ਸੁਨੇਹਾ ਉਹਦੇ ਮੁਤਾਬਕ ਤੁਹਾਨੂੰ ਸੁਨੇਹਾ ਦੇਣਗੇ। ਵਕੀਲ ਸਾਹਿਬ ਨੇ ਪਹਿਲਾਂ ਦੱਸਿਆ ਸਾਢੇ ਨੌ, ਮੇਰੇ ਖਿਆਲ ਮੁਤਾਬਕ ਵੀ ਆਪਾਂ ਸਾਢੇ ਕੁ ਅੱਠ ਹੀ ਆ ਕੇ ਅੰਦਰ ਅੰਦਰ ਵੜ ਜਾਈਏ ਆਪਾਂ। ਬਾਕੀ ਮਹਿਲਾ ਸਾਹਿਬ ਜੋ ਸੰਦੇਸ਼ ਦੇਣਗੇ ਉਹਦਾ ਆਪਾਂ ਸਾਰੇ ਪਾਲਣ ਕਰਾਂਗੇ। ਸਿਪਾਹੀ ਉਹੀ ਆ ਜਿਹੜਾ ਆਪਦੇ ਮੁਖੀ ਦਾ ਪਾਲਣ ਆਦੇਸ਼ ਉਹਦਾ ਪਾਲਣ ਕਰੇ। ਜੋ ਆਦੇਸ਼ ਉਹਦਾ ਮਾਹਲਾ ਸਾਹਿਬ ਆਪਾਂ ਨੂੰ ਕਰਨਗੇ, ਆਪਾਂ ਸਾਰੇ ਵਰਕਰਾਂ ਦਾ ਐਨ ਬਨ ਪਾਲਣ ਕਰਨਾ, ਉਹ ਤੋਂ ਵੱਧ ਚੜ੍ਹ ਕੇ ਉਹਨੂੰ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰਨੀ ਹੈ। ਬੇਨਤੀ ਕਰਾਂ ਸਾਹਿਬ ਤੀਰ ਸਿੰਘ ਮਾਹਲਾ ਸਾਹਿਬ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਇੰਚਾਰਜ ਵਿਧਾਨ ਸਭਾ ਹਲਕਾ, ਉਹ ਸੰਗਤਾਂ ਦੇ ਸਾਹਮਣੇ ਇੱਕ ਬੇਨਤੀ ਰੱਖਣਗੇ।
ਬਹੁਤ ਹੀ ਆਦਰ ਤੇ ਸਤਿਕਾਰਯੋਗ ਸੁਬਾਹ ਤੋਂ ਸਾਰੇ ਆਏ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਅਤੇ ਵਰਕਰ ਸਾਹਿਬਾਨ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਕੱਲ੍ਹ ਵੀ ਸਾਰਾ ਦਿਨ, ਅੱਜ ਵੀ ਸਾਰਾ ਦਿਨ ਜੋ ਫਟੀਕ ਕੀਤੀ, ਜੋ ਮਿਹਨਤ ਕੀਤੀ, ਸਾਰੇ ਰੁਝੇਵੇਂ ਛੱਡ ਕੇ, ਸਾਰੇ ਕੰਮਕਾਰ ਛੱਡ ਕੇ ਕੱਲ੍ਹ ਦਾ ਦਿਨ ਫੇਰ ਆਪਾਂ ਸਾਢੇ ਨੌ ਵਜੇ ਮੇਨ ਚੌਂਕ ਦੇ ਵਿੱਚ ਜਿੱਥੇ ਅੱਜ ਸੁਬਹ ਇਕੱਠੇ ਹੋਏ ਸੀ ਉੱਥੇ ਪਹੁੰਚਣਾ ਪਹੁੰਚਣਾ ਵੀ ਆ ਤੇ ਨਾਲ ਇੱਕ ਡਬਲ ਆਪਾਂ ਆਦਮੀ ਲੈ ਕੇ ਆਉਣਾ। ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਸਾਰਿਆਂ ਨੇ ਕੈਂਡੀਡੇਟ ਸਨਮਾਨ ਸੁਣ ਲਿਆ ਸਵਾਰ ਕੇ ਤੇ ਆਪਣੇ ਵਾਰਡਾਂ ਚੋਂ ਵੱਧ ਤੋਂ ਵੱਧ ਵਰਕਰ ਨਾਲ ਲੈ ਕੇ ਆਉਣੇ ਆ। ਤੇ ਸਾਰੇ ਪਿੰਡਾਂ ਵਾਲਿਆਂ ਨੂੰ, ਮੈਂ ਆਪਦੇ ਭਰਾਵਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਕੱਲ੍ਹ ਨੂੰ ਫੇਰ ਸਾਢੇ ਨੌ ਵਜੇ ਵੱਧ ਤੋਂ ਵੱਧ ਵਰਕਰ ਆਪਣੇ ਨਾਲ ਲੈ ਕੇ ਆਉਣੇ ਆ। ਏਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਕੱਲ੍ਹ ਨੂੰ ਨੋਮੀਨੇਸ਼ਨ ਜਿਹੜੇ ਤੁਹਾਡੇ ਉਹ ਫਾਈਲ ਹੋਣਗੇ, ਮੈਂ ਤੇ ਨਾਲ ਐਡਵੋਕੇਟ ਸਾਹਿਬ, ਨਾਲ ਤੁਹਾਡੇ ਜਿਹੜੇ ਅਗਵਾ ਨੇ ਉਹ ਤੇ ਕਹਿੰਦੇ ਉਹ ਨਾਲ ਅੰਦਰ ਜਾਣਗੇ, ਦੂਜੇ ਵਰਕਰ ਸਾਰੇ ਇੱਥੇ ਰਹਿਣਗੇ। ਮੈਕ ਤੇ ਦਰੀਆਂ ਸਾਰਾ ਕੁਛ ਇੱਥੇ ਆਪਾਂ ਤੜਕੇ ਨੌ ਵਜੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਪ੍ਰਧਾਨ ਸਾਹਿਬ ਨੂੰ, ਧੰਨ ਸਾਹਿਬ ਨੂੰ ਕਿ ਇੱਥੇ ਪਹੁੰਚਦਾ ਕਰ ਦੇਣਾ। ਕੱਲ੍ਹ ਨੂੰ ਜਿੰਨਾ ਚਿਰ ਨੋਮੀਨੇਸ਼ਨ ਆਪਣੇ ਨਹੀਂ ਹੁੰਦੇ ਆਪਾਂ ਕਿਸੇ ਨੇ ਜਾਣਾ ਨਹੀਂ। ਆਈਏਐਸ ਤੇ ਆਈਪੀਐਸ ਆਬਜ਼ਰਵਰ ਵੀ ਦੋ ਕੱਲ੍ਹ ਨੂੰ ਪਹੁੰਚ ਰਹੇ ਆ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਹੁਕਮ ਹੈ ਜੋ ਤੁਸੀਂ ਕੱਲ੍ਹ ਵੱਡਾ ਇਕੱਠ ਕੀਤਾ, ਅੱਜ ਕੀਤਾ, ਇਲੈਕਸ਼ਨ ਕਮਿਸ਼ਨ ਦੇ ਵੀ ਕੰਨਾਂ ਦੇ ਵਿੱਚ ਜੂੰ ਸਰਕੀ ਹੈ। ਉਹਨਾਂ ਨੇ ਹਦਾਇਤ ਕੀਤੀ ਕਿ ਚੰਡੀਗੜ੍ਹੋਂ ਆਈਏਐਸ ਅਫਸਰ ਤੇ ਆਈਪੀਐਸ ਅਫਸਰ ਦੋ ਸਪੈਸ਼ਲ ਤੌਰ ਤੇ ਇੱਥੇ ਭੇਜੇ ਜਾਣ। ਇਸ ਕਰਕੇ ਗੱਲਾਂ ਸਾਰੀਆਂ ਉਹਨਾਂ ਨੇ ਪੋਜ਼ਿਟਿਵ ਕੀਤੀਆਂ, ਪਰ ਇਹ ਕੱਲ੍ਹ ਨੂੰ ਰਿਜ਼ਲਟ ਦਾ ਪਤਾ ਲੱਗਣਾ।
ਹਜੇ ਮੈਂ ਓਨਾ ਚਿਰ ਕੋਈ ਵਿਸ਼ਵਾਸ ਨਹੀਂ ਕਰ ਸਕਦਾ। ਕੱਲ ਆਰਓ ਨਾਲ ਵਿਸ਼ਵਾਸ ਦਵਾਇਆ ਸੀ, ਵਿਸ਼ਵਾਸਘਾਤ ਕੀਤਾ ਉਹਨੇ। ਅੱਜ ਐਸਡੀਐਮ ਸਾਹਿਬ ਨੇ ਵਿਸ਼ਵਾਸ ਦਵਾਇਆ, ਹੁਣ ਕੱਲ ਨੂੰ ਪਤਾ ਲੱਗੂ ਇਹਦਾ ਰਿਜ਼ਲਟ ਕੀ ਆਉਂਦਾ। ਇਸ ਕਰਕੇ ਆਪਾਂ ਕੋਈ ਕੁਤਾਹੀ ਨਹੀਂ ਕਰਨੀ ਮੇਰੇ ਵੀਰ। ਹੁਣ ਟੈਲੀਫੋਨ ਨਾ ਉਡੀਕਿਓ। ਅਸੀਂ ਅੱਜ ਆਰਓ ਨਾਲ ਗੱਲ ਨਹੀਂ ਕੀਤੀ ਵੀ ਇਹ ਝੂਠਾ ਬੰਦਾ ਆਰਓ, ਅਸੀਂ ਨਹੀਂ ਇਹਦੇ ਨਾਲ ਗੱਲ ਕਰਨੀ। ਕੱਲ ਕੈਂਡੀਡੇਟ ਸਾਹਮਣੇ ਖੜੇ ਹੋਣ। ਅੱਜ ਏਡੀਸੀ ਸਾਹਿਬ ਨੇ ਵੀ ਮੰਨਿਆ ਕਿ ਜਿੰਨੇ ਬੰਦੇ ਅੰਦਰ ਆ ਜਾਣ ਉਹਨਾਂ ਨੂੰ ਨੰਬਰਿੰਗ ਹੁੰਦੀ ਹੈ ਤਿੰਨ ਵਜੇ ਤੋਂ ਬਾਅਦ, ਪਰ ਰਾਤ ਨੂੰ ਅੱਠ ਵਜੇ ਜਾਣ, ਉਹ ਕਾਗਜ਼ ਲੈਣੇ ਹੁੰਦੇ ਆ। ਤੇ ਕਾਗਜ਼ ਸਾਡੇ ਸਾਹਮਣੇ ਖੜੇ ਸੀ ਕੈਂਡੀਡੇਟ, ਤੇ ਇਹਨਾਂ ਨੇ ਐਪਲੀਕੇਸ਼ਨਾਂ ਨਹੀਂ ਲਈਆਂ। ਨੰਬਰ ਦਾ ਕੀ ਕਰਨਾ, ਪੰਦਰਾਂ ਬੰਦੇ ਸੀ ਸਾਹਮਣੇ ਖੜੇ ਸੀ। ਇਸ ਕਰਕੇ ਆਰਓ ਨਾਲ ਬਿਲਕੁਲ ਅਸੀਂ ਗੱਲ ਨਹੀਂ ਕੀਤੀ, ਨਾ ਸਾਡਾ ਹੱਕ ਬਣਦਾ ਸੀ। ਏਡੀ ਸਾਹਿਬ ਨਾਲ ਇਕੱਲੇ ਨਾਲ ਗੱਲ ਕੀਤੀ, ਐਸਡੀਐਮ ਸਾਹਿਬ ਸੀ ਉੱਥੇ, ਜਿਹੜੇ ਆਪਣੇ ਮੈਜਿਸਟ੍ਰੇਟ ਨੇ, ਤਹਿਸੀਲਦਾਰ ਸਾਹਿਬ ਉਹ ਸੀ, ਉਹਨਾਂ ਨਾਲ ਗੱਲ ਕੀਤੀ ਹੈ। ਤੇ ਮੈਂ ਬਹੁਤਾ ਤੁਹਾਡਾ ਸਮਾਂ ਨਾ ਲੈਂਦਾ ਹੋਇਆ ਮੇਰੇ ਵੀਰ, ਕੱਲ ਨੂੰ ਆਪਦੀ ਆਪ ਸਾਰਿਆਂ ਨੇ ਪਹੁੰਚ ਜਾਣਾ। ਇਹਨਾਂ ਮੁਸ਼ਕਿਲ ਨਾਲ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵਰਕਰ ਸਾਹਿਬਾਨਾਂ ਦਾ ਸੋ ਪੀਰ ਸਿੰਘ ਜੀ ਮੋਹਲਾ ਵੱਲੋਂ ਬਹੁਤ ਬਹੁਤ ਧੰਨਵਾਦ ਇਸ ਸਵੇਰ ਤੋਂ ਲੈ ਕੇ ਸਮਾਂ ਕੱਢਿਆ ਪਾਰਟੀ ਲਈ। ਕੱਲ੍ਹ ਨੂੰ ਫਿਰ ਇਸੇ ਤਰ੍ਹਾਂ ਸਾਰਿਆਂ ਨੇ ਜੱਜਣਾ, ਸਾਰਿਆਂ ਨੇ ਕੱਲ੍ਹ ਨੂੰ ਆਪਣੇ ਆਪ ਹੀ ਸਾਢੇ ਨੌ ਵਜੇ ਨੂੰ ਇੱਥੇ ਆ ਜਾਣਾ। ਅੱਜ ਸਾਰਿਆਂ ਨੇ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਦਾ ਜਿਹੜਾ ਬਾਘਾ ਪੁਰਾਣਾ ਧਰਨਾ ਸੀਗਾ, ਉਹ ਇਸ ਟਾਈਮ ਸਮਾਪਤ ਹੋ ਚੁੱਕਾ ਹੈ। ਕੱਲ ਬਾਰਾਂ ਦਸੰਬਰ ਨੂੰ ਕਾਗਜ਼ ਦਾਖਲ ਕਰਨ ਦਾ ਜਿਹੜਾ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੋ ਉਸ ਵਾਅਦੇ ਦੇ ਅਨੁਸਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਅੱਜ ਦਾ ਧਰਨਾ ਹੈ ਗਿਆਰਾਂ ਦਸੰਬਰ ਦਾ, ਇੱਥੇ ਹੀ ਸਮਾਪਤ ਕਰ ਦਿੱਤਾ ਹੈ। ਸੋ ਕੱਲ ਨੂੰ ਸਾਢੇ ਨੌ ਵਜੇ ਬਾਰਾਂ ਦਸੰਬਰ ਨੂੰ ਕਾਗਜ਼ ਦਾਖਲ ਕੀਤੇ ਜਾਣੇ ਨੇ। ਚੈਨਲ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।